ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਨੂੰ ਜਿਹੜਾ ਸਾਥ ਮਿਲਿਆ, ਉਹਨਾਂ ਕਰਕੇ ਜਿਹੜੀਆਂ ਪ੍ਰਾਪਤੀਆਂ ਹੋਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। 2 ਤੋਂ 3 ਮਿੰਟ ਵਿੱਚ ਐਕਸਪਲੇਨ ਕਰਨਾ ਚਾਹੂੰਗਾ ਸਾਥ ਕਿਵੇਂ ਮਿਲਿਆ। ਇਸ ਬੈਨਰ ਦੇ ਹੇਠ ਵੱਖ-ਵੱਖ ਜਥੇਬੰਦੀਆਂ ਕੰਮ ਕਰਦੀਆਂ, ਜਿਵੇਂ ਕਿ ਡੀਟੀਐਫ ਦੇ ਸੂਬਾ ਪ੍ਰਧਾਨ ਸਰਦਾਰ ਵਿਕਰਮਦੇਵ ਸਿੰਘ ਜੀ ਖੁਦ ਭੁੱਖ ਹੜਤਾਲ ਤੇ ਬੈਠੇ ਆਪਣੇ ਸੂਬਾ ਆਗੂਆਂ ਸਮੇਤ, ਡੈਮੋਕ੍ਰੈਟਿਕ ਟੀਚਰ ਫਰੰਟ ਦੇ ਸੂਬਾ ਪ੍ਰਧਾਨ ਦਿਗਵਿਜੇਪਾਲ ਸ਼ਰਮਾ ਜੀ ਸਾਡੀਆਂ ਵੱਡੀਆਂ ਗਿਣਤੀ ਵਿੱਚ ਰੈਲੀਆਂ ਵਿੱਚ ਆਪਣੇ ਪੰਜਾਬ ਭਰ ਦੇ ਸਾਥੀਆਂ ਸਮੇਤ ਸ਼ਮੂਲੀਅਤ ਕਰਦੇ ਰਹੇ। ਗਵਰਨਮੈਂਟ ਟੀਚਰ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਚਾਹਲ ਜੀ ਸਾਡੀ ਹਰੇਕ ਰੈਲੀ ਵਿੱਚ ਸ਼ਾਮਿਲ ਹੁੰਦੇ ਰਹੇ। ਇਹਨਾਂ ਵੱਲੋਂ ਬਤੌਰ ਰੋਸਟਰ ਜਾਰੀ ਕਰਕੇ ਭੁੱਖ ਹੜਤਾਲ 'ਚ, ਮੋਰਚੇ 'ਚ ਸ਼ਮੂਲੀਅਤ ਕੀਤੀ ਜਾਂਦੀ ਰਹੀ। ਡੈਮੋਕ੍ਰੈਟਿਕ ਮੁਲਾਜ਼ਮ ਫਰੰਟ ਦੇ ਸੂਬਾ ਪ੍ਰਧਾਨ ਜਰਮਨਜੀਤ ਸਿੰਘ ਜੀ ਅਤੇ ਹਰਦੀਪ ਟੋਡਰਪੁਰ ਜੀ, ਇਹਨਾਂ ਦੁਆਰਾ ਵੀ ਸਟ੍ਰੈਟਜੀ ਫਾਰਮੇਸ਼ਨ ਦੇ ਵਿੱਚ ਸਾਥ ਦਿੱਤਾ ਗਿਆ। ਮੁਲਾਜ਼ਮ ਅਤੇ ਪੈਨਸ਼ਨ ਫਰੰਟ ਦੇ ਸੂਬਾ ਆਗੂ ਜਸਵੀਰ ਤਲਵਾੜਾ ਜੀ ਅਤੇ ਗਗਨ ਜੀ ਅਤੇ ਹੋਰ ਸਾਥੀਆਂ ਦੁਆਰਾ 190 ਦਿਨ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੁਆਰਾ 1 ਸਤੰਬਰ ਤੋਂ ਲੈ ਕੇ 9 ਮਾਰਚ ਤੱਕ 190 ਦਿਨ ਭੁੱਖ ਹੜਤਾਲ, ਮਰਨ ਵਰਤ, ਪੱਕਾ ਮੋਰਚਾ ਚੱਲਿਆ। ਇੰਨਾ ਲੰਬਾ ਸੰਘਰਸ਼ ਲੜਨ ਦੀ ਸਾਡੀ ਤਾਕਤ ਨਹੀਂ ਸੀ ਇਕੱਲੀ, ਪਰ ਜੇਕਰ ਆਪ ਸਭ ਸਾਥੀਆਂ ਨੇ ਸਾਥ ਦਿੱਤਾ ਤਾਂ ਅਸੀਂ ਲੜ ਪਾਏ। ਇਕੱਲੇ ਲੜ ਨਹੀਂ ਪਾਏ, ਪੰਜਾਬ ਸਰਕਾਰ ਤੋਂ ਅੰਸ਼ਿਕ ਪ੍ਰਾਪਤੀ ਵੀ ਕੀਤੀ ਹੈ ਤੇ 33% DA ਹਾਸਲ ਵੀ ਕੀਤਾ। ਇਹਦੇ ਲਈ ਆਪ ਸਭ ਇਕੱਲੀ ਲੀਡਰਸ਼ਿਪ ਦਾ ਨਹੀਂ, ਪੰਜਾਬ ਪ੍ਰਸ਼ਾਸਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਥੀਆਂ ਜਿਹੜੇ ਆ ਬੈਠੇ ਹੈਗੇ, ਇਹਨਾਂ ਦੇ ਸਿਰ ਤੇ ਅਸੀਂ ਲੜ ਪਾਏ ਸਾਰੇ।
ਅਤੇ ਅਧਿਆਪਕ ਦੇ ਯੂਨੀਅਨ ਦੇ ਵੱਲੋਂ ਵੱਡਾ ਸਾਰਾ ਪੈਨ, ਹਰੇ ਰੰਗ ਦਾ ਹਰਾ ਪੈਨ, ਵੱਡਾ ਸਾਰਾ ਪੋਸਟਰ ਬਣਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੁੱਖ ਮੰਤਰੀ ਨੂੰ ਯਾਦ ਕਰਵਾਇਆ ਗਿਆ ਕਿ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਹਰਾ ਪੈਨ ਆਪਣੇ ਹੱਥ ਵਿੱਚ ਹੋਣ ਦੇ ਵਿੱਚ ਕਿਸੇ ਵੀ ਵਰਗ ਨੂੰ ਧਰਨਾ ਦੇਣ ਦੀ ਲੋੜ ਨਹੀਂ ਪਵੇਗੀ। ਮੁਲਾਜ਼ਮ ਦੂਜੀਆਂ ਸਰਕਾਰਾਂ ਤੋਂ ਵੀ ਵੱਧ ਦੁਖੀ ਹੋ ਗਏ ਹਨ। ਪੰਜਾਬ ਸਰਕਾਰ ਦੇ ਵਿਰੁੱਧ ਅੱਜ ਇੱਕ ਵੱਡਾ ਪ੍ਰਦਰਸ਼ਨ ਹੋਇਆ, ਜਿੱਥੇ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰ ਆਪਣੇ ਹੱਕਾਂ ਦੇ ਲਈ ਸੜਕਾਂ ਤੇ ਉਤਰੇ। ਉਤਰ ਕੇ ਉਹਨਾਂ ਨੇ ਲੰਮੇ ਸਮੇਂ ਤੋਂ ਬਕਾਇਆ ਏਰੀਅਰ ਅਤੇ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦੀ ਮੰਗ ਕਰਦੇ ਹੋਏ ਸਰਕਾਰ ਨੂੰ ਤੁਰੰਤ ਕਾਰਵਾਈ ਕਰਨ ਦੇ ਲਈ ਚੇਤਾਵਨੀ ਦਿੱਤੀ ਹੈ। ਮੁਲਾਜ਼ਮਾਂ ਨੇ ਦੋਸ਼ ਲਗਾਇਆ ਕਿ ਸਰਕਾਰ ਦੇ ਬਾਵਜੂਦ ਕਈ ਵਾਰ ਵਾਅਦੇ ਕਰਨ ਦੇ ਪਿਛਲੇ 5 ਸਾਲਾਂ ਤੋਂ ਬਕਾਇਆ ਏਰੀਅਰ ਜਾਰੀ ਕਰਨ ਦੇ ਵਿੱਚ ਅਸਫਲ ਰਹੀ ਹੈ। ਇਹ ਮਾਮਲਾ ਅਨੇਕਾਂ ਪੈਨਸ਼ਨਰਜ਼ ਦੇ ਲਈ ਆਰਥਿਕ ਜਿਹੜੀ ਤਕਲੀਫ ਦਾ ਕਾਰਨ ਬਣਿਆ ਹੋਇਆ ਹੈ, ਜਦਕਿ ਬਹੁਤੇ ਇਹਨਾਂ ਦੀ ਉਡੀਕ ਕਰਦਿਆਂ ਹੀ ਜਿਹੜਾ ਇਸ ਦੁਨੀਆ ਤੋਂ ਸਵਰਗਵਾਸ ਹੋ ਗਏ ਨੇ। ਪ੍ਰਦਰਸ਼ਨ ਦੇ ਦੌਰਾਨ ਮੁਲਾਜ਼ਮਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਡਾ ਏਰੀਅਰ ਪਿਛਲੇ 5 ਸਾਲਾਂ ਤੋਂ ਪੈਂਡਿੰਗ ਪਏ ਹਨ, ਪਰ ਸਰਕਾਰ ਇਸ ਨੂੰ ਹੱਲ ਕਰਨ ਦੀ ਬਜਾਏ ਕਿਸ਼ਤਾਂ ਦੇ ਵਿੱਚ ਵੰਡ ਰਹੀ ਹੈ। 85 ਸਾਲ ਤੋਂ ਵੱਧ ਉਮਰ ਵਾਲੇ ਪੈਨਸ਼ਨਰ, ਉਹਨਾਂ ਨੂੰ ਕੇਵਲ ਤੇ ਕੇਵਲ ਦੋ ਕਿਸ਼ਤਾਂ ਹੀ ਮਿਲਣਗੀਆਂ। 75 ਸਾਲ ਤੋਂ ਉੱਤੇ ਵਾਲਿਆਂ ਨੂੰ ਜਿਹੜਾ ਹੈ 12 ਕਿਸ਼ਤਾਂ ਜਿਹੜੀਆਂ ਵਿੱਚ ਜਿਹੜਾ ਕਾਰਜਕਾਰੀ ਮੁਲਾਜ਼ਮਾਂ ਨੂੰ ਤਿਆਰੀ ਜਿਹੜੀ ਹੈ 36 ਕਿਸ਼ਤਾਂ ਦੇ ਵਿੱਚ ਜਿਹੜਾ ਹੈ ਪੱਕਾ ਹੈ, ਉਹ ਦਿੱਤਾ ਜਾਏਗਾ। ਇਹਨਾਂ ਨਿਯਮਾਂ ਨੂੰ ਅਸੀਂ ਨਹੀਂ ਮਨਜ਼ੂਰ ਕਰਾਂਗੇ। ਮੁਲਾਜ਼ਮਾਂ ਨੇ ਪੰਜਾਬ ਸਰਕਾਰ ਨੂੰ, ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਖਜ਼ਾਨਾ ਭਰਿਆ ਹੋਇਆ ਹੈ, ਪਰ ਦੂਜੇ ਪਾਸੇ ਸਾਰੇ ਪੈਨਸ਼ਨਰਸ ਜਿਹੜੇ ਤੇ ਸਰਕਾਰੀ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕ ਦੇ ਪੈਸੇ ਨਹੀਂ ਮਿਲ ਰਹੇ, ਜੋ ਕਿ ਸਰਕਾਰ ਕੋਲ ਪੈਸਾ ਹੈ ਤਾਂ ਇਹ ਪੈਨਸ਼ਨਰ ਅਤੇ